ਆਪ ਕੀ ਆਵਾਜ਼ ਸਮਾਚਾਰ ਆਪ ਤੱਕ ਨਾਲੇ ਦੇ ਜਾ ਕੇ ਉਥੇ ਚਲਾਨ ਭੁਗਤਿਓ ਤੇ ਨਾਲੇ ਯਾਦ ਰੱਖੋਗੇ ਕਿ ਸ਼ਹਿਰ ਦੇ ਵਿੱਚ ਜਿਹੜਾ ਪਟਾਟਾ ਉਹ ਕਿਵੇਂ ਮਾਰਿਆ ਉਹਨੂੰ ਕਿਸੇ ਨੇ ਕੋਈ ਨਾ ਦੱਸਿਆ ਨਹੀਂ ਸੀ ਜਸਟਿਸ ਨੇ ਸੀ ਕੀਤਾ ਅਸੀਂ ਤੁਹਾਡੇ ਮਾਧਿਅਮ ਮਿਲਣ ਨੂੰ ਵਾਰਨਿੰਗ ਦੇ ਰਹੇ ਹਾਂ ਕਿ ਜੇ ਕੋਈ ਗੱਡੀ ਨੂੰ ਲੱਗਾ ਹੋ ਉੱਤਰ ਅਸੀਂ ਪੀਸੀਆਰ ਇਨਚਾਰਜ ਨੇ ਜਾਂ ਪੀਸੀਆਰ ਨੇ ਫੜਦਿਆ ਬਿਲਕੁਲ ਕਿਸੇ ਵੀ ਕੀਮਤ ਤੇ ਉਹਨੂੰ ਤੁਸੀਂ ਆਰਪੁਰ ਵਿੱਚ ਨਹੀਂ ਬਰਦਾਸ਼ਤ ਕੀਤੀ ਜਾਵੇਗੀ ਹੁੱਲੜਬਾਜੀ ਅਤੇ ਬੁਲਟ ਦੇ ਪਟਾਕੇ ਪੀਸੀਆਰ ਇੰਸਪੈਕਟਰ ਸੁਭਾਸ਼ ਭਗਤ ਵੱਲੋਂ ਇੱਕ ਹੋਰ ਬੁਲਟ ਦੇ ਪਟਾਕੇ ਮਾਰਨ ਵਾਲੇ ਨੌਜਵਾਨ ਨੂੰ ਦਿੱਤਾ ਚਲਾਣ ਦਾ ਉਪਹਾਰ ਪਿਤਾ ਦੀ ਮੌਜੂਦਗੀ ਵਿੱਚ ਪਹਿਲਾ ਬੁਲਟ ਦੇ ਪਟਾਕੇ ਚੈੱਕ ਕਰਵਾਏ ਤੇ ਨਾਲ ਹੀ ਇਹਨਾਂ ਪਟਾਕਿਆਂ ਦਾ ਦਿੱਤਾ ਮੌਕੇ ਤੇ ਹੀ ਉਪਹਾਰ ਸਰ ਜੀ ਤੁਸੀਂ ਬਾਲਕੇਸ਼ ਰੋਡ ਤੇ ਨਾਕਾ ਲਾਇਆ ਜੀ ਕੋਈ ਸਪੈਸ਼ਲ ਇਨਫੋਰਮੇਸ਼ਨ ਵਗੈਰਾ ਕੋਈ ਸਾਰੇ ਜਿੱਦਾਂ ਆਪ ਵੀ ਨੂੰ ਪਤਾ ਕਿ ਜਿਹੜਾ ਕਿ ਇਹ ਜਿਹੜਾ ਬਲਕਸ਼ਨ ਰੋਡ ਹੈ ਮਾਨਯੋਗ ਐਸਐਸਪੀ શ્રી ਸ਼ਰਿੰਦਰ ਲੰਬਾ ਜੀ ਦੀ ਲਈ ਘਰ ਹੈ ਉਹਦੀ ਬੈਕ ਸਾਈਡ ਤੇ ਨਾ ਇਹ ਰੋਡ ਪੈਂਦਾ ਹੈ ਇੱਥੇ ਸਾਨੂੰ ਕਾਫੀ ਲੋਕਾਂ ਨੇ ਕਿਹਾ ਵੀ ਇੱਧਰ ਲੋਕ ਪਟਾਕੇ ਮਾਰਦੇ ਆ ਪਟਾਕੇ ਮਾਰ ਕੇ ਪਬਲਿਕ ਨੂੰ ਹਰਾਸ ਕਰਦੇ ਆ ਮੋਟਰਸਾਈਕਲਾਂ ਵਾਲੇ ਅੱਜ ਫਿਰ ਆਪਾਂ ਸਪੈਸ਼ਲ ਇੱਥੇ ਨਾਕਾ ਲਾਇਆ ਤੇ ਇੱਥੇ ਆਪਾਂ ਮੋਟਰਸਾਈਕਲ ਵਾਲੇ ਫੜੇ ਆ ਮੁੰਡੇ ਜਿਹਨਾਂ ਨੇ ਪਟਾਟਾ ਮਾਰ ਰਿਹਾ ਉਹਨਾਂ ਦਾ ਆਪਾਂ ਠੋਕੇ ਜੋ ਚਲਾਨ ਬਣਦਾ ਮੋਟਰ ਵੀਕਲੇਟਟਾ ਉਹ ਕੀਤਾ ਤੇ ਉਹਨਾਂ ਨੂੰ ਹੱਥ ਚ ਉਹਨਾਂ ਦਾ ਗਿਫਟ ਦਿੱਤਾ ਵੀ ਆ ਲਓ ਨਾਲੇ ਦੇ ਜਾ ਕੇ ਉੱਥੇ ਚਲਾਨ ਭੁਗਤਿਓ ਤੇ ਨਾਲੇ ਯਾਦ ਰੱਖੋਗੇ ਕਿ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਉਹ ਕਿਵੇਂ ਮਾਰਨਾ ਸਰ ਜਿਹੜੇ ਜਿਹੜੇ ਸ਼ਰਾਰਤੀ ਅੰਸਰ ਤੁਹਾਨੂੰ ਦੇਖ ਰਿਹਾ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਉਹਨੂੰ ਇਹੀ ਕਹਿ ਰਿਹਾ ਇਹੀ ਕਹਿਣਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਜਿਹੜਾ ਪਟਾਕਾ ਉਹ ਨਾ ਮਾਰੋ ਮੋਟਰਸਾਈਕਲ ਦਾ ਪਟਾਕਾ ਨਾ ਮਾਰੋ ਟ੍ਰਿਪਲਿੰਗ ਨਾ ਕਰੋ ਗੱਡੀਆਂ ਨੂੰ ਜਾਲੀਆਂ ਨਾ ਲਾਓ ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ 26 ਜਨਵਰੀ ਦਾ ਜਿਹੜਾ ਤਿਆਰ ਉਹ ਬਿਲਕੁਲ ਨੇੜੇ ਆ ਰਿਹਾ ਅਸੀਂ ਵੀ ਦੇਖੋ ਇਸ ਟਾਈਮ ਸਾਰੇ ਸਰਦੀ ਵਿੱਚ ਖੜੇ ਆ ਇਹ ਕਿਦੇ ਕਰਕੇ ਖੜੇ ਆ ਤੁਹਾਡੇ ਕਰਕੇ ਖੜੇ ਪਬਲਿਕ ਕਰਕੇ ਖੜੇ ਇਹ ਹੀ ਮੈਸੇਜ ਹੈ ਕਿ ਤੁਸੀਂ ਨਾ ਪਟਾਕੇ ਮਾਰੋ ਤੇ ਨਾ ਇਹ ਜਿਹੜਾ ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਕਰੋ ਅਸੀਂ ਵੀ ਇਸੇ ਕਰਕੇ ਖੜੇ ਆ ਕਿ ਜਿਹੜੀ 26 ਜਨਵਰੀ ਹੈ ਇਹਦਾ ਜਿਹੜਾ ਹਿਆਰਪੁਰ ਦੇ ਲੋਕ ਹੈ ਇਹਦਾ ਆਨੰਦ ਮਾਣ ਸਕਣ ਸਰ ਜਿਹੜੇ ਅਸੀਂ ਦੇਖ ਰਹੇ ਆਮੋਮਨ ਦੇਖਿਆ ਜਾਂਦਾ ਕਿ ਕਈ ਵੱਡੀਆਂ ਗੱਡੀਆਂ ਵਾਲੇ ਹੋਟਰ ਵਗੈਰਾ ਵੀ ਲਗਾਉਂਦੇ ਆ ਹਾਂ ਉਹਨਾਂ ਨੂੰ ਕੀ ਕਹੋਗੇ ਜੀ ਉਹਨਾਂ ਨੂੰ ਵੀ ਇਹ ਵਾਰਨਿੰਗ ਹੈ ਕਿ ਜੇ ਆਪਾਂ ਕਿਸੇ ਗੱਡੀ ਤੇ ਹੋਟਰ ਲੱਗਾ ਦੇਖ ਲਿਆ ਉਹਦਾ ਵੀ ਠੋਕੇ ਚਲਾਨ ਕਰਾਂਗੇ ਫਿਰ ਉਹ ਇਹ ਨਾਲ ਚ ਸਾਨੂੰ ਕਵੇ ਕਿ ਸਾਨੂੰ ਕਿਸੇ ਨੇ ਕੋਈ ਵੀ ਇਹ ਨਾਲ ਦੱਸਿਆ ਨਹੀਂ ਸੀ ਜਾਂ ਸਟੇਟ ਨੇ ਸੀ ਕੀਤਾ ਅਸੀਂ ਤੁਹਾਡੇ ਮਾਧਿਅਮੇ ਨਾਲ ਉਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ ਕਿ ਜੇ ਕੋਈ ਗੱਡੀ ਨੂੰ ਲੱਗਾ ਹੂਟਰ ਅਸੀਂ ਪੀਸੀਆਰ ਇੰਚਾਰ ਦੇਨੇ ਜਾਂ ਪੀਸੀਆਰ ਨੇ ਫੜਦਿਆ ਬਿਲਕੁਲ ਕਿਸੇ ਵੀ ਕੀਮਤ 'ਤੇ ਉਹਨੂੰ ਸਪੇਰ ਨਹੀਂ ਕੀਤਾ ਜਾਏਗਾ ਤੇ ਮੋਟਰ ਵੀ ਕਨੈਕਟ ਹੈ ਤਾਂ ਉਹਦਾ ਚਲਾਨ ਠੋਕੇ ਕੀਤਾ ਜਾਏਗਾ ਸਰ ਧੁੰਦ ਵਗੈਰਾ ਪੈ ਰਹੀ ਆ ਤੇ ਉਹਦੇ ਵਾਸਤੇ ਜਿਹੜੇ ਲੋਕੀ ਆਮ ਮੂਮਨ ਰਾਤ ਨੂੰ ਵੀ ਸਫਰ ਕਰਦੇ ਆ ਜਾਂ ਸੂਰ ਰੇ ਸਫਰ ਕਰਦੇ ਆ ਕਾਫੀ ਧੁੰਦੇ ਦੇ ਵਿੱਚ ਉਹਨਾਂ ਨੂੰ ਹੋਲੀ ਚਲਾਉਣ ਦੇ ਲਈ ਜਾਂ ਕੁਝ ਰਿਫਲੈਕਟਰ ਵਗੈਰਾ ਲਗਾਉਣ ਦੇ ਲਈ ਜਿਸ ਤਰ੍ਹਾਂ ਪਤਾ ਕਿ ਇਸ ਟਾਈਮ ਤੇ ਜਿਹੜਾ ਮੌਸਮ ਹੈ ਪੰਜਾਬ ਦੇ ਵਿੱਚ ਸਰਦੀ ਦਾ ਮੌਸਮ ਹੈ ਤੰਦ ਬਹੁਤ ਪੈ ਰਹੀ ਹੈ ਹੁਣ ਵੀ ਬਹੁਤ ਤੰਦ ਪੈ ਗਈ ਹੈ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਡਿਊਟੀ ਜਾਣ ਵਾਲੇ ਆਫਸਰਾਂ ਸਵੇਰੇ ਉਹ ਅੱਧਾ ਘੰਟਾ ਆਪਣੇ ਘਰ ਤੋਂ ਪਹਿਲਾਂ ਚੱਲੋ ਤਾਂ ਕਿ ਉਹ ਆਰਾਮ ਨਾਲ ਆਪਣੀ ਡਿਊਟੀ ਦੇ ਫੌਲ ਸੱਡਣ ਅਗਰ 22 ਦੇ ਲੇਟ ਵੀ ਹੋ ਜਾਂਦੇ ਆ ਅੱਧਾ ਘੰਟਾ ਤੇ ਕਿੰਦਾ ਕੋਈ ਜਾਣ ਤੋਂ ਪਿਆਰਾ ਕੁਛ ਨਹੀਂ ਆਰਾਮ ਨਾਲ ਜਾਣ ਆਪਣੀ ਸਪੀਡ ਨੂੰ ਕੰਟਰੋਲ ਦੇ ਵਿੱਚ ਰੱਖ ਕੇ ਜਾਣ ਤਾਂ ਕਿ ਕੋਈ ਐਕਸੀਡੈਂਟ ਨਾ ਵਾਪਰੇ ਹਰੇਕ ਜਿਹੜੇ ਆ ਅਸੀਂ ਸਾਰੇ ਵਾਸਤੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਕਿਸੇ ਨੂੰ ਵੀ ਕੋਈ ਐਕਸੀਡੈਂਟ ਵਗੈਰਾ ਨਾ ਹੋਵੇ